ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਦੋਆਬਾ ਨਿਊਜ਼ 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਚੈਰੀਟੇਬਲ ਸ੍ਰੀ ਵਿਸ਼ਵਕਰਮਾ ਜੀ, ਅੱਜ ਅਸੀਂ ਉੱਥੇ ਪਹੁੰਚੇ ਹਾਂ ਜਿੱਥੇ ਕਿ ਡਾਕਟਰ ਅਵਿਨਾਸ਼ ਸਿੰਘ ਚੌਹਾਨ ਮੌਜੂਦ ਆ, ਜਿਹੜਾ ਕਿ ਹੱਡੀਆਂ ਦਾ ਇਲਾਜ ਬਹੁਤ ਹੀ ਵਧੀਆ ਕਰਦੇ ਆ। ਅੱਜ ਉਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ, ਉਹਨਾਂ ਨੂੰ ਪੁੱਛਾਂਗੇ, ਟੁੱਟੀਆਂ ਹੱਡੀਆਂ ਦੇ ਬਾਰੇ ਗੱਲਬਾਤ ਕਰਾਂਗੇ ਔਰ ਗੋਡਿਆਂ ਦੇ ਬਾਰੇ ਕਰਾਂਗੇ, ਜਿਹੜੀ ਕਈਆਂ ਦੀ ਡਿਸਕ ਹਿੱਲ ਜਾਂਦੀ ਆ ਉਹਦੇ ਬਾਰੇ ਗੱਲ ਕਰਾਂਗੇ ਬਈ ਉਹਨੂੰ ਕਿਸ ਤਰ੍ਹਾਂ ਤੁਸੀਂ ਸੋਲਵ ਕਰਦੇ ਆ। ਆਓ ਚੱਲਦੇ ਆ, ਉਹਨਾਂ ਦਾ ਕਮਰਾ ਵੀ ਮੌਜੂਦ ਆ, ਅਸੀਂ ਕਮਰੇ ਦੇ ਬਿਲਕੁਲ ਖੜ੍ਹੇ ਆ ਤੇ ਨਾਲ ਇਹਨਾਂ ਦਾ ਜਿਹੜਾ ਪੋਸਟਰ ਆ ਉਹ ਵੀ ਲੱਗਾ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਰੇਟ ਆ ਕਿੰਨੇ ਤੋਂ ਕਿੰਨੇ ਹੋ ਸਕਦਾ, ਜਿਹੜਾ ਬਾਹਰ ਦਾ ਰੇਟ ਆ ਕਿੰਨੇ ਲੱਖਾਂ 'ਚ ਹੁੰਦਾ, ਜਿਹੜਾ ਚੈਰੀਟੇਬਲ ਸ਼੍ਰੀ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਆ ਇਹਦਾ ਕੀ ਰੇਟ ਆ। ਆਓ ਚੱਲਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਚੈਰੀਟੇਬਲ ਬਾਬਾ ਵਿਸ਼ਵਕਰਮਾ ਦੇ ਵਿੱਚ ਜਦ ਤੋਂ ਮਤਲਬ ਤੁਸੀਂ ਆਏ ਹੋ ਔਰ ਤੁਹਾਡੇ ਬਾਰੇ ਅਸੀਂ ਸੋਭਾ ਸੁਣੀ ਆ ਔਰ ਜਿਹੜੀਆਂ ਟੁੱਟੀਆਂ ਹੱਡੀਆਂ ਤੁਸੀਂ ਉਹ ਵੀ ਸਿੱਧੀਆਂ ਕਰ ਦਿੱਤੀਆਂ, ਜੋੜ ਕੇ ਬਿਲਕੁਲ ਸਹੀ ਕਰ ਦਿੱਤੀਆਂ ਔਰ ਜਿਹੜੇ ਗੋਡੇ ਵੀ ਖਰਾਬ ਹੋਏ ਸੀ ਲੋਕਾਂ ਦੇ ਉਹ ਵੀ ਤੁਸੀਂ ਸਹੀ ਕਰਤੇ ਆ ਔਰ ਜੋ ਬਾਹਰ ਦਾ ਰੇਟ ਸੀ ਉਹਨਾਂ ਨਾਲੋਂ ਬਿਲਕੁਲ ਤੁਸੀਂ ਸਸਤਾ ਜਿਹੜਾ ਰੇਟ ਤੇ ਉਹਨਾਂ ਨੂੰ ਠੀਕ ਕਰ ਰਹੇ ਆ। ਔਰ ਮੈਂ ਇੱਥੇ ਵੀ ਕੁਛ ਰਿਕਾਰਡਿੰਗ ਕੀਤੀ ਆ ਤੇ ਉਹਦੇ ਵਿੱਚ ਵੀ ਅਸੀਂ ਜਾਣਕਾਰੀ ਜਿਹੜੇ ਸਾਡੇ ਮਰੀਜ਼ ਆ ਉਹਨਾਂ ਤੋਂ ਲਵਾਂਗੇ ਔਰ ਤੁਹਾਡੇ ਬਾਰੇ ਵੀ ਉਹਨਾਂ ਤੋਂ ਗੱਲਬਾਤ ਕਰਾਂਗੇ। ਔਰ ਜਿਹੜੇ ਟੁੱਟੀਆਂ ਭੱਜੀਆਂ ਇੱਦਾਂ ਹੱਡੀਆਂ ਵਾਲੇ ਆਉਂਦੇ, ਕੀ ਕੀ ਰੇਟ ਹੁੰਦਾ, ਮਤਲਬ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
मेरे तजुर्बे के हिसाब से अब तो 20 साल हो गए करीब इसी प्रैक्टिस में। तो विश्वकर्मा भगवान जी के आशीर्वाद से यहाँ पे काम करने का, अपनी सेवा देने का मौका ਮਿਲਿਆ। तो जितना कुछ सीखा, जितना गुरुओं से सीखा, उसका पूरी तरह से जो फ़ायदा मैं जनता को दे सकूं, मरीजों को दे सकूं, वो मेरी कोशिश रहती है। और क्योंकि विश्वकर्मा जी का मंदिर है, उनका ही अस्पताल है, तो हमारी कोशिश रहती है कि मरीज़ को ਵੱਧ ਤੋਂ ਵੱਧ फ़ायदा, पैसा ਘੱਟ लगे, इलाज ਵਧੀਆ मिले। इसलिए हम बढ़िया से बढ़िया चीज़ इस्तेमाल करते हैं। हमारा ऑपरेशन भी high class, high tech operation theatre है। हमारे रूम्स बहुत अच्छे हैं, बहुत बढ़िया फॉलोअप रिहेबिलिटेशन की फिजियोथेरेपी फैसिलिटी है, इमरजेंसी बहुत अच्छी है। तो जो केसेस नेगलेक्टेड होते हैं, जो कहीं और लोग हाथ नहीं डालते या पैसे ज़्यादा बोलते हैं, तो पेशेंट की इकोनॉमिक कंडीशन के हिसाब से हम उनका इलाज ज़रूर करते हैं। और बहुत सारे हमारे सहयोगी जुड़े हुए हैं, जैसे मरीज़ नहीं अफोर्ड कर सकता तो मरीज़ की सहायता करके जो पेमेंट है, जैसे इम्प्लांट वगैरह सामान की पेमेंट वो करवा देते हैं।
उनमें से हमारे काफ़ी प्रधान जी का भी काफ़ी बड़ा सहयोग है, धीमान साहब का, आरपी सिंह साहब का और अपने मक्खन पाजी, जूतला साहब, सेक्रेटरी साहब अश्विनी जी, तो सबका बहुत सहयोग है। और इनके साथ जुड़े हुए जीएनए वाले भी हैं, वो भी काफ़ी मदद करते हैं। और उस वजह से मुझे इतना मतलब फ्री हैंड दिया गया है कि हम नी रिप्लेसमेंट्स वगैरह, जो जॉइंट रिप्लेसमेंट हो गया, ਮੋਢਾ बदलना हो गया, ਚੂਲਾ बदलना हो गया, वो ऑपरेशन भी ਘੱਟੋ ਘੱਟ ਰੇਟ 'ਚ। ਜੋ ਸਾਮਾਨ ਪੈਣਾ ਹੈ, ਸਾਮਾਨ ਬਹੁਤ ਚੰਗਾ ਪਾਉਂਦੇ ਹਾਂ ਆਪਾਂ, ਉਹ 'ਚ ਕੋਈ ਕੰਪਰੋਮਾਈਜ਼ ਨਹੀਂ ਕਰਦੇ, लेकिन उसके साथ साथ हम लोग बिल्कुल ਘੱਟ ਰੇਟ 'ਚ, ताकि पेशेंट पे बर्डन ना आए, क्योंकि हमारे पास ज़्यादातर गरीब ज़रूरतमंद लोग ही आते हैं, तो हम उसी हिसाब से उनसे चार्जेस लेते हैं। ਦੂਰਬੀਨ ਰਾਹੀਂ ਵੀ ਆਪਾਂ ਮੋਢੇ ਦਾ ਤੇ जो अपना क्या कहते हैं, नी जॉइंट के ऑपरेशन, जैसे एसीएल रिपेयर हो गया या रोटेटर कफ रिपेयर ਹੋ ਗਿਆ ਮੋਢੇ ਦਾ, ਉਹ ਵੀ ਆਪਾਂ ਦੂਰਬੀਨ ਰਾਹੀਂ ਕਰਦੇ ਹਾਂ ਇੱਕਦਮ ਸਹੀ ਰੇਟ 'ਤੇ। ਕੋਈ ਪੇਸ਼ੈਂਟ ਤੇ ਖਰਚਾ ਨਹੀਂ ਪਾਉਂਦੇ, ਕਿਉਂਕਿ ਉਹ ਇੰਸਟਰੂਮੈਂਟ ਸਾਡੇ ਕੋਲ ਆਪਣੇ ਹੈਗੇ ਆ।
ਚੌਹਾਨ ਸਾਹਿਬ, ਕਿੰਨੀ ਕੁ ਜਿਹੜੇ ਮਰੀਜ਼ ਤੁਹਾਡੇ ਕੋਲ ਦੂਸਰੇ ਡਾਕਟਰਾਂ ਨੇ ਜਿਹੜੀਆਂ ਗਲਤ ਹੱਡੀਆਂ ਜੋੜੀਆਂ ਜਾਂ ਉਹ ਕੁਦਰਤੀ ਜੁੜ ਗਈਆਂ ਜਾਂ ਡਾਕਟਰਾਂ ਨੇ ਦੀ ਗਲਤੀ ਦੇ ਨਾਲ ਜੁੜੀਆਂ, ਕਿੰਨੀਆਂ ਕੁ ਤੁਸੀਂ ਠੀਕ ਕਰ ਚੁੱਕੇ ਹੋ ਹੁਣ ਤੱਕ?
ਸਰ, ਹੁਣ ਤੱਕ ਇੱਥੇ ਵਿਸ਼ਵਕਰਮਾ ਹਸਪਤਾਲ 'ਚ ਤਾਂ ਆਪਣਾ ਵਿਗੜੇ ਹੋਏ ਕੇਸਿਸ, ਜਿੰਨਾ ਆਪਾਂ ਕਹੀਏ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਨਾ, जो बिगड़े हुए केस हैं, लापरवाही किसी की भी हो सकती है, ज़्यादातर मरीज खुद लापरवाह हो जाते हैं, तो वो कम से कम 20-25 केस हमने किए हैं। ऑलमोस्ट 5-6 केस पर मंथ हमारा एवरेज है। और उसके सिवाय जो रेगुलर इमरजेंसी ट्रॉमा या गरीब लोग हैं जो नहीं करवा पा रहे हैं सर्जरी, ਟੁੱਟੀ ਲੱਤ ਕੇ ਸਾਥ ਹੀ ਤੁਰਦੇ ਰਹਿੰਦੇ ਹੈ ਜਾਂ ਪਸ ਪੈ ਗਿਆ, ਰੇਸ਼ਾ ਪੈ ਗਿਆ ਸਰਕਾਰੀ 'ਚ ਇਲਾਜ ਕਰਾ ਕੇ ਜਾਂ ਉਸ ਤੋਂ ਬਾਅਦ ਅਣਗਹਿਲੀ ਕਰਕੇ, ਤਾਂ ਉਹ ਵੀ ਸਾਡੇ ਕੋਲ ਆਉਂਦੇ ਆ, ਆਪਾਂ ਉਹਨਾਂ ਦਾ ਵੀ ਹੱਲ ਕੱਢਦੇ ਹਾਂ, ਜਿੰਨਾ ਹੋ ਸਕਦਾ ਓਨਾ ਮਦਦ ਜ਼ਰੂਰ ਕਰਦੇ ਨੇ।
ਆਰਪੀ ਸਿੰਘ ਜੀ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਦੇ ਬੇਟੇ ਦੀ ਲੱਤ ਜਿਹੜੀ ਸੀਗੀ ਬੜੀ ਖਰਾਬ ਹੋ ਗਈ ਸੀ, ਕਿਧਰੋਂ ਉਹਨੇ ਆਪਰੇਸ਼ਨ ਕਰਾਇਆ ਤੇ ਉੱਥੋਂ ਮਤਲਬ ਜਿਹੜੀ ਉਹ ਗਲਤ ਜੁੜੀ ਗਈ ਸੀ, ਤੇ ਅੱਜ ਉਹ ਬਾਬਾ ਸ਼੍ਰੀ ਬਾਬਾ ਵਿਸ਼ਵਕਰਮਾ ਜੀ ਦੇ ਚੈਰੀਟੇਬਲ ਬੈਠੇ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਤੁਸੀਂ ਡਾਕਟਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੜੀ ਮਤਲਬ ਖੁਸ਼ੀ ਦੇ ਨਾਲ ਇਹ ਗੱਲ ਮੈਨੂੰ ਦੱਸਣੀ ਪੈ ਰਹੀ ਆ। ਮੇਰੇ ਲੜਕੇ ਦੀ ਲੱਤ ਜਿਹੜੀ ਸੀਗੀ ਉਹ ਕਰੈਕ ਹੋ ਗਈ ਸੀਗੀ, ਕਿਸੇ ਨੇ ਉਹਦੇ ਵਿੱਚ ਥਰੀ ਵੀਲਰ ਮਾਰ ਦਿੱਤਾ ਸੀ, ਸੱਟ ਲੱਗ ਗਈ ਉਹਦੇ ਵਿਚਾਰੇ ਦੇ। ਐਮਰਜੈਂਸੀ ਉਹਨੂੰ ਡਾਕਟਰ ਦੇ ਲੋਕਲ ਫਗਵਾੜੇ ਲੈ ਕੇ ਗਏ। ਡਾਕਟਰ ਸਾਹਿਬ ਨੇ ਉਹਨਾਂ ਦੀ ਲੱਤ ਜਿਹੜੀ ਆ ਉਹ ਗਲਤ ਜੋੜ ਦਿੱਤੀ। ਉਹ ਲੱਤ ਗਲਤ ਵੀ ਜੁੜ ਗਈ ਔਰ ਛੋਟੀ ਵੀ ਹੋ ਗਈ, ਔਰ ਉਹ ਤੋਂ ਬਾਅਦ ਉਹ ਕਾਫੀ ਹਾਲਤ ਜਿਹੜੀ ਲੱਤ ਵਿੰਗੀ ਵੀ ਹੋ ਗਈ, ਜਿਹਦੇ ਨਾਲ ਅਸੀਂ ਕਾਫੀ ਡਾਕਟਰਾਂ ਨਾਲ ਸਲਾਹ ਕੀਤੀ, ਜਲੰਧਰ ਗਏ, ਚੰਡੀਗੜ੍ਹ ਵੀ, ਇੱਕ ਦੋ ਹੋਰ ਡਾਕਟਰਾਂ ਦੇ ਨਾਲ, ਫਗਵਾੜੇ ਦੇ ਸਾਰੇ ਡਾਕਟਰਾਂ ਨਾਲ ਅਸੀਂ ਗੱਲਬਾਤ ਕਰਕੇ ਦੇਖੀ ਤੇ ਗੱਲਬਾਤ ਕਰਕੇ ਦੇਖੀ, ਜਦੋਂ ਕਿ ਉਹ ਕਿਸੇ ਵੀ ਤਰ੍ਹਾਂ ਕੋਈ ਸਹੀ ਨਹੀਂ ਹੋਣ ਦੇ ਲੱਗਦੇ ਸੀ, ਆਸਾਰ ਨਹੀਂ ਹੋ ਰਹੇ ਸੀ ਔਰ ਬੜਾ ਉਹਦਾ ਸਾਨੂੰ ਫਿਕਰ ਸੀਗਾ। ਅਸੀਂ ਫਿਰ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇੱਥੇ ਬੈਠ ਕੇ ਇਹਨਾਂ ਨੂੰ ਦੱਸਿਆ ਵੀ ਆਹ ਪੋਜੀਸ਼ਨ ਹੈਗੀ ਆ। ਡਾਕਟਰ ਸਾਹਿਬ ਨੇ ਐਕਸਰੇ ਕੀਤੇ, ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਡਾਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਮੇਰੇ 'ਤੇ ਫੇਸ ਕਰੋ, ਮੈਂ ਇਹਨੂੰ ਜ਼ਰੂਰ ਸਹੀ ਕਰਾਂਗਾ। ਔਰ ਬੜੀ ਮਿਹਨਤ ਕੀਤੀ ਇਹਨਾਂ ਨੇ। 8 ਘੰਟੇ ਦੀ ਸਰਜਰੀ ਜਿਹੜੀ ਡਾਕਟਰ ਸਾਹਿਬ ਨੇ ਕੀਤੀ, ਮੈਂ ਉਸ ਵੇਲੇ ਮੌਜੂਦ ਸੀ ਉੱਥੇ ਔਰ ਮੈਂ ਦੇਖੀ ਕਿਸ ਤਰ੍ਹਾਂ ਇਹਨਾਂ ਨੇ ਉਹ ਬੱਚਾ ਸਾਡਾ ਜਿਹੜਾ ਸਹੀ ਕੀਤਾ। ਹੁਣ ਸਾਡਾ ਲੜਕਾ ਜਿਹੜਾ ਬਿਲਕੁਲ ਤੁਰਦਾ ਫਿਰਦਾ ਜੀ, ਬੜਾ ਆਰਾਮ ਆਇਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜਿੱਥੇ ਇਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਬਾਬਾ ਵਿਸ਼ਵਕਰਮਾ ਮਹਾਰਾਜ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਮੇਰਾ ਬੱਚਾ ਠੀਕ ਹੋਇਆ।
ਡਾਕਟਰ ਸਾਹਿਬ ਨੇ ਬਾਹਰ ਪੈਸੇ ਲਏ ਆ, ਉਹ ਕਿੰਨਾ ਖਰਚਾ ਹੋਇਆ ਤੁਹਾਡਾ?
ਉਹ ਤਕਰੀਬਨ ਸਾਡਾ ਲੱਖ ਕੁ ਰੁਪਏ ਦੇ ਕਰੀਬ ਕਰੀਬ ਹੋਇਆ ਸੀ ਖਰਚਾ ਉੱਥੇ ਸਾਡਾ।
ਤੇ ਜਿਹੜਾ ਇੱਥੇ ਕਰਵਾਇਆ?
ਤੇ ਇੱਥੇ ਤਾਂ ਸਾਡਾ ਕਾਫੀ ਘੱਟ ਆ ਔਰ ਖਰਚਾ ਵੀ ਕਾਫੀ ਘੱਟ ਸੀਗਾ ਔਰ ਵਧੀਆ ਵੀ ਕੀਤਾ ਇਹਨਾਂ ਨੇ ਕਾਫੀ।
ਜਿਹੜੇ ਸਾਡੇ ਦਰਸ਼ਕ ਦੇਖਣਗੇ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜੇ ਘੱਟ ਖਰਚੇ 'ਚ ਵਧੀਆ ਇਲਾਜ ਕਰਾਉਣਾ ਤੇ ਡਾਕਟਰ ਸਾਹਿਬ ਦੇ ਕੋਲ ਕਰਾਓ ਔਰ ਬਿਲਕੁਲ ਯਕੀਨ ਆ ਜੀ ਇਹਨਾਂ ਦੇ ਉੱਤੇ, ਕਰਕੇ ਆਓ। ਤੁਸੀਂ ਜਦੋਂ ਇਹਨਾਂ ਦੇ ਕੋਲੋਂ ਇਲਾਜ ਕਰਾਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਕੀ ਪੋਜੀਸ਼ਨ ਹੈ ਬਾਹਰਲਿਆਂ ਡਾਕਟਰਾਂ ਦੀ ਜਾਂ ਇਹਨਾਂ ਦੀ ਕਿੰਨਾ ਕੁ।
ਸਰ।
ਇਸ ਦੇ ਨਾਲ ਹੀ ਮੈਂ ਦੋਆਬਾ ਨਿਊਜ਼ 24 ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਡੀ ਗੱਲਬਾਤ ਸੁਣੀ ਔਰ ਡਾਕਟਰ ਸਾਹਿਬ ਦੀ ਵੀ ਗੱਲਬਾਤ ਸੁਣੀ। ਇਹਦੇ ਨਾਲ ਲੋਕ ਫਾਇਦਾ ਲੈਣਗੇ ਔਰ ਲੋਕਾਂ ਨੂੰ ਫਾਇਦਾ ਹੋਏਗਾ। ਜਿਹੜੇ ਸੁਣਨ ਉਹ ਫਾਇਦਾ ਲੈਣ ਔਰ ਧੰਨਵਾਦ ਆ ਦੁਆਬਾ ਨਿਊਜ਼ ਦਾ।
ਧੰਨਵਾਦ।